ਇਹ ਤੇ ਸਾਡੀ ਡੱਲੇਵਾਲ ਸਾਹਿਬ ਦੀ ਪਾਰਟੀ ਦੀ ਮਿਹਰਬਾਨੀ ਆ, ਕਿਸਾਨ ਯੂਨੀਅਨ ਦੀ, ਜਿਨ੍ਹਾਂ ਨੇ ਆ ਕੇ, ਸਾਨੂੰ ਨਹੀਂ ਪਤਾ, ਨਾ ਅਸੀਂ ਕਿਸੇ ਨੂੰ ਪਰਸਨਲ ਤੌਰ ਤੇ ਜਾਣਦੇ ਆ, ਨਾ ਕੋਈ ਟਰੈਕਟਰ ਵਾਲਾ ਸਾਡਾ ਵਾਕਫ ਆ, ਕਿੱਥੋਂ ਆਏ ਨੇ ਤੇ ਕਿੱਥੋਂ ਖਰਚਾ ਲਿਆਏ ਨੇ, ਲਿਆ ਕੇ ਸਾਡੀ ਜ਼ਮੀਨ ਬਣਾਉਣ ਡਏ ਨੇ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ।
ਨਸ਼ੇੜੀ ਹੁੰਦੇ ਤੇ ਆਹ ਬੰਨ੍ਹ ਮਾਰ ਲੈਂਦੇ, ਦਰਿਆਵਾਂ ਨੂੰ ਬੰਨ੍ਹ ਮਾਰ ਲੈਂਦੇ ਆ, ਚੱਕ ਕੇ ਰੇਤ ਦੁਬਾਰਾ ਫੇਰ ਦੁਬਾਰਾ ਦਰਿਆ 'ਚ ਸਿੱਟ ਦਿੰਦੇ। ਹਾਂ, ਸਰਕਾਰ ਹੱਥ ਖੜੇ ਕਰ ਗਈ, ਠੀਕ ਹੈ ਨਾ? ਸਾਰਾ ਕੁਝ ਅਸੀਂ ਆਪਦੇ ਪੱਲਿਓਂ ਕਰਨ ਲੱਗੇ ਹੋਏ ਆ, ਤਾਂ ਵੀ ਸਾਨੂੰ ਕੋਈ ਤੋਟ ਨਹੀਂ ਆਇਆ ਨਹੀਂ ਹੈਗਾ ਵੀ ਦੁੱਖ। ਹਾਂ, ਸਾਨੂੰ ਐ ਵੀ ਸਾਨੂੰ ਸੇਵਾ ਮਿਲੀ ਆ, ਅਸੀਂ ਸੇਵਾ ਸਿਰ ਮੱਥੇ ਹੋ ਕੇ ਨਿਭਾ ਰਹੇ ਆ।
ਇਹ ਰੇਤ ਤੇ ਅਸੀਂ ਪੰਜ ਸਾਲ ਵੀ ਇਹ ਜ਼ਮੀਨ ਨੂੰ ਦੁਬਾਰਾ ਵਾਹੀਯੋਗ ਨਹੀਂ ਸੀ ਬਣਾ ਸਕਦੇ। ਸਾਡੇ ਕੋਲ ਇੰਨਾ ਕੁਝ ਸਾਧਨ ਹੀ ਨਹੀਂ ਸੀ ਹੈਗੇ। ਫਸਲ ਦੇ ਉੱਤੇ ਜ਼ਿਮੀਂਦਾਰ ਹੁੰਦਾ ਆ ਤੇ ਫਸਲਾਂ ਤੇ ਸਾਡੀਆਂ ਬਿਲਕੁਲ ਕੂੜਾ ਹੋ ਗਈਆਂ।
ਜਿਹੜਾ ਸਾਡਾ ਡੇਰੇ ਬਾਬੇ ਨਾਨਕ ਕੈਂਪ ਲੱਗਾ ਪੱਕੇ ਤੌਰ ਤੇ, ਉੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਬੈਠੇ। ਉੱਥੇ ਇਹਨਾਂ ਨੌਜਵਾਨਾਂ ਨੇ ਖਲੋ ਕੇ ਆਖਿਆ ਕਿ ਪ੍ਰਧਾਨ ਜੀ, ਅਸੀਂ ਵੀ ਇੱਕ ਆਪਣਾ ਦੁੱਖ ਦੱਸਣਾ। ਉਹਨਾਂ ਕਿਹਾ ਵੀ ਦੱਸੋ, ਅਸੀਂ ਕਾਕਾ ਤੁਹਾਡੇ ਦੁੱਖ ਸੁਣਨ ਨੂੰ ਇੱਥੇ ਬੈਠੇ ਆ। ਤੇ ਇਹਨਾਂ ਦੱਸਿਆ ਸਾਡੀ ਜ਼ਮੀਨ ਸਾਰੀ ਹੜ੍ਹ ਗਈ ਆ ਤੇ ਕੋਈ ਵੀ ਸਮਾਜ ਸੇਵੀ ਸੰਸਥਾ ਸਾਡੇ ਕੋਲ ਅਜੇ ਤੱਕ ਨਹੀਂ ਪਹੁੰਚੀ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਸ਼ਾਮ ਆਪ ਇੱਥੇ ਆ ਕੇ ਮੌਕਾ ਵੇਖਿਆ ਤੇ ਜਦੋਂ ਇਹ ਮੌਕਾ ਵੇਖ ਰਹੇ ਤਾਂ ਨੌਜਵਾਨਾਂ ਦੀ ਅੱਖਾਂ ਦੇ ਵਿੱਚ ਅੱਥਰੂ ਵੀ ਸੀ। ਕਹਿਣ ਲੱਗੇ, ਪ੍ਰਧਾਨ ਜੀ, ਜਿੰਨੇ ਕੰਮ ਕਾਰ ਵਾ, ਸਾਨੂੰ ਐ ਲੱਗਦਾ ਵੀ ਸਾਡੇ ਨਿੱਕੇ ਕਿਸਾਨਾਂ ਦੀ ਵਾਰੀ ਆਉਣੀ ਨਹੀਂ ਆ। ਵੀ ਕਿਸੇ ਨੇ ਸਾਡੇ ਨੌਜਵਾਨਾਂ ਨੂੰ ਹੁੱਲੜਬਾਜ਼ ਕਿਹਾ, ਕਿਸੇ ਨੇ ਸਾਨੂੰ ਜਿਹੜਾ ਵਾ ਨਸ਼ਈ ਕਿਹਾ, ਕਿਸੇ ਨੇ ਸਾਨੂੰ ਜਿਹੜਾ ਵਾ ਕੁਝ ਆਖਿਆ, ਕਿਸੇ ਨੇ ਅੱਤਵਾਦੀ ਆਖਿਆ, ਪਰ ਇਹ ਨੌਜਵਾਨ ਹੀ ਆ ਜਿਹੜੇ ਸਰਕਾਰਾਂ ਨੂੰ ਵੀ ਝੁਕਾ ਸਕਦੇ, ਜਿਹੜੇ ਦਰਿਆਵਾਂ ਨੂੰ ਵੀ ਬੰਨ੍ਹ ਮਾਰ ਸਕਦੇ ਆ। ਤੇ ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਰਾਤ ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਸੀ, ਜਿਨ੍ਹਾਂ ਕੋਲ ਕੰਪਿਊਟਰ ਕਿਰਾਏ ਆ, ਕਿ ਅਸੀਂ ਇੱਕ ਵਾਰੀ ਪੱਧਰੀ ਕਰ ਲਈਏ ਤੇ ਤੁਸੀਂ ਆਪਣੇ ਭਾਈ ਕਿਰਾਇਆਂ ਦੀ ਸਰਵਿਸ ਕਰ ਲਓ, ਆਪਾਂ ਇਹਦੇ ਉੱਤੇ ਕੰਪਿਊਟਰ ਕਿਰਾਏ ਮਰਾ ਕੇ ਤੇ ਜ਼ਮੀਨ ਬਣਾ ਕੇ ਦੇਣੀ ਆ।
ਉਹਨਾਂ ਦੀ ਬਹੁਤ ਮਿਹਰਬਾਨੀ ਆ, ਨਹੀਂ ਤਾਂ ਭਾਈ ਸਾਡੇ ਕੋਲ ਤੇ ਜ਼ਮੀਨ ਵੇਚ ਕੇ ਵੀ ਆਪਣਾ ਘਰ ਦਾ ਗੁਜ਼ਾਰਾ ਨਹੀਂ ਸੀ ਕੀਤਾ ਜਾਣਾ। ਇਹ ਰੇਤ ਨੂੰ ਅਸੀਂ ਖੱਡਿਆਂ 'ਚ ਪੂਰਾਂਗੇ, ਉੱਤੇ ਕੋਈ ਜੇ ਥੋੜ੍ਹੀ ਜਿਹੀ ਉਪਜਾਊ ਮਿੱਟੀ ਕੱਢ ਕੇ ਪਾ ਲਾਂਗੇ ਤੇ ਸਾਡਾ ਕੋਈ ਦਾਣਾ ਤੇ ਉਗਣ ਵਾਲਾ ਬਣੇਗਾ। ਇਸ ਰੇਤ 'ਚ ਤੇ ਪੰਜ ਸਾਲ ਵੀ ਦਾਣਾ ਨਹੀਂ ਉਗਣਾ ਤੇ ਅਸੀਂ ਇਹ ਰੇਤ ਕੀ ਕਰਨੀ ਹੈ ਜੀ?
ਜਿੰਨਾ ਟਾਈਮ ਕਿਸਾਨਾਂ ਦੀ ਕਣਕ ਦੀ ਬਿਜਾਈ ਨਹੀਂ ਕਰਾਉਂਦੇ, ਓਨਾ ਟਾਈਮ ਅਸੀਂ ਘਰੇ ਨਹੀਂ ਬਹਿੰਦੇ। ਕਣਕ ਦੀ ਬਿਜਾਈ ਤੱਕ ਦਾ ਯੂ- ਜੋ ਵੀ ਕੁਝ ਚਾਹੀਦਾ, ਡੀਏਪੀ ਚਾਹੀਦਾ, ਯੂਰੀਆ ਚਾਹੀਦਾ, ਜੋ ਕੁਝ ਚਾਹੀਦਾ, ਉਹ ਸਾਰਾ ਪ੍ਰਬੰਧ ਸਾਡੇ ਕੀਤੇ ਹੋਏ ਨੇ। ਮਤਲਬ ਇਹ ਨਹੀਂ ਕਰਨੇ ਨਹੀਂ, ਕੀਤੇ ਹੋਏ ਨੇ ਸਾਡੇ।
ਦੋਸਤੋ, ਹੜ੍ਹ ਦੀ ਮੁਸੀਬਤ ਤੋਂ ਬਾਅਦ ਲਗਾਤਾਰ ਸਮਾਜ ਸੇਵੀ ਜਥੇਬੰਦੀਆਂ, ਕਿਸਾਨ ਯੂਨੀਅਨ ਉਪਰਾਲੇ ਕਰ ਰਹੀਆਂ ਨੇ। ਡੇਰਾ ਬਾਬਾ ਨਾਨਕ ਦੇ ਪਿੰਡ ਧਰਮਕੋਟ ਦੇ ਵਿੱਚ ਮੌਜੂਦ ਹਾਂ। ਇਹ ਤਸਵੀਰ ਤੁਸੀਂ ਵੇਖ ਰਹੇ ਹੋ ਕਿ ਨੌਜਵਾਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਜਿਹੜੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤ ਆ ਚੁੱਕੀ ਸੀ, ਉਸ ਨੂੰ ਵਾਹੀਯੋਗ ਬਣਾਉਣ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਵੱਡਾ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਹੈ। ਟਰੈਕਟਰ ਜਿਹੜੇ ਨੇ ਨੌਜਵਾਨਾਂ ਦੇ ਵੱਲੋਂ ਲਿਆ ਕੇ ਇੱਥੇ ਰੇਤ ਚੜ੍ਹੀ ਹੋਈ ਸੀ ਤਾਂ ਇਸ ਨੂੰ ਵਾਹੀਯੋਗ ਬਣਾਉਣ ਦੇ ਵਿੱਚ ਵੱਡਾ ਜਿਹੜਾ ਉਹ ਯੋਗਦਾਨ ਪਾਇਆ ਜਾ ਰਿਹਾ। ਤੇ ਸਾਡੇ ਨਾਲ ਇਸ ਸਮੇਂ ਭਾਰਤੀ ਕਿਸਾਨ ਯੂਨੀਅਨ ਏਕਤਾ ਅ, ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਕਰਮਜੀਤ ਸਿੰਘ ਨੰਗਲੀ ਨੇ। ਨੰਗਲੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਇੱਕ ਪਾਸੇ ਅ, ਸਮਾਜ ਸੇਵੀ ਜਥੇਬੰਦੀਆਂ ਲੱਗੀਆਂ ਹੋਈਆਂ, ਸਿੱਧੂਪੁਰ ਜਥੇਬੰਦੀ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਇੱਕ ਕਿਸਾਨ ਦੀ ਜਿਹੜੀ ਜ਼ਮੀਨ ਆ ਉਹ ਵਾਹੀਯੋਗ ਬਣਾਉਣ ਦੇ ਵਿੱਚ ਵੱਡਾ ਉਪਰਾਲਾ ਕੀਤਾ ਜਾ ਰਿਹਾ?
ਵੇਖੋ, ਜਦੋਂ ਇਹ ਸਤਾਈ ਤਰੀਕ ਨੂੰ ਹੜ੍ਹ ਆਏ ਆ ਜੀ, ਉਨੱਤੀ ਤਰੀਕ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਆਦੇਸ਼ ਆ ਗਏ ਸੀ ਕਿ ਪਿੰਡ-ਪਿੰਡ ਜਾ ਕੇ ਤੇ ਜੋ ਜੋ ਕੋਈ ਲੋੜਵੰਦ ਵਾ ਉਹਨਾਂ ਦੀ ਹੈਲਪ ਕਰੋ। ਉਨੱਤੀ ਤਰੀਕ ਤੋਂ ਲਗਾਤਾਰ ਆਪਾਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਉਨੱਤੀ ਤਰੀਕ ਨੂੰ ਪਾਣੀ ਤੋਂ ਆਪਾਂ ਸਭ ਤੋਂ ਪਹਿਲਾਂ ਟਰਾਲੀਆਂ ਟਰਾਲੀਆਂ ਲੈ ਕੇ ਆਏ ਸਾਂ। ਉਸ ਤੋਂ ਬਾਅਦ ਫਿਰ ਅਚਾਰ, ਫਿਰ ਤੂੜੀ, ਫਿਰ ਜਿਸ ਤਰ੍ਹਾਂ ਰਾਸ਼ਨ, ਸਾਰਾ ਕੁਝ ਤੋਂ ਬਾਅਦ ਫਿਰ ਸਾਨੂੰ ਕੁਝ ਇਹੋ ਜਿਹਾ ਸਾਡੇ ਸਾਹਮਣੇ ਆਇਆ ਵੀ ਜਿੱਥੇ ਲੋਕ ਪਹੁੰਚ ਹੀ ਨਹੀਂ ਸਕਦੇ। ਜਿਸ ਤਰ੍ਹਾਂ ਕਿਸੇ ਮਜ਼ਦੂਰ ਦਾ ਘਰ ਡਿੱਗਾ, ਉਹ ਸਾਡੀ ਨੌਲੇਜ 'ਚ ਪਿਆ, ਅਸੀਂ ਉਹ ਮਜ਼ਦੂਰ ਕੋਲ ਪਹੁੰਚ ਕੀਤੀ, ਉਹਨਾਂ ਦਾ ਘਰ ਬਣਾਉਣਾ ਸ਼ੁਰੂ ਕੀਤਾ। ਇਸੇ ਲੜੀ ਦੇ ਤਹਿਤ ਹੀ ਕੱਲ੍ਹ ਇਹ ਜਿਹੜੇ ਨੌਜਵਾਨ ਆ ਪਿੰਡ ਇਹ ਧਰਮਕੋਟ ਪੱਤਨ ਦੇ, ਇਹਨਾਂ ਨੇ ਜਿਸ ਤਰ੍ਹਾਂ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਕੰਮ ਕਰ ਰਹੀਆਂ, ਵੱਡੇ ਬੰਨ ਬੰਨਣ ਦੀ ਸੇਵਾ ਕਰ ਰਹੀਆਂ ਤੇ ਜ਼ਮੀਨਾਂ ਪੱਧਰ ਕਰ ਰਹੀਆਂ, ਇਹ ਨੌਜਵਾਨ ਉੱਥੇ ਗਏ, ਪਰ ਇਹਨਾਂ ਨੂੰ ਉੱਥੇ ਜਾ ਕੇ ਐ ਮਹਿਸੂਸ ਹੋਇਆ ਵੀ ਇਹਨਾਂ ਦੇ ਕੰਮ ਬੜੇ ਜ਼ਿਆਦੇ ਆ ਤੇ ਸਾਡੀ ਤੇ ਸ਼ਾਇਦ ਵਾਰੀ ਨਹੀਂ ਆਉਣੀ। ਤੇ ਵਾਪਸੀ ਤੇ ਜਿਹੜਾ ਸਾਡਾ ਡੇਰੇ ਬਾਬੇ ਨਾਨਕ ਕੈਂਪ ਲੱਗਾ ਪੱਕੇ ਤੌਰ ਤੇ, ਉੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਬੈਠੇ, ਉੱਥੇ ਇਹਨਾਂ ਨੌਜਵਾਨਾਂ ਨੇ ਖਲੋ ਕੇ ਆਖਿਆ ਕਿ ਪ੍ਰਧਾਨ ਜੀ, ਅਸੀਂ ਵੀ ਇੱਕ ਆਪਣਾ ਦੁੱਖ ਦੱਸਣਾ। ਉਹਨਾਂ ਕਿਹਾ ਵੀ ਦੱਸੋ, ਅਸੀਂ ਕਾਕਾ ਤੁਹਾਡੇ ਦੁੱਖ ਸੁਣਨ ਨੂੰ ਇੱਥੇ ਬੈਠੇ ਆ। ਤੇ ਇਹਨਾਂ ਦੱਸਿਆ ਸਾਡੀ ਜ਼ਮੀਨ ਸਾਰੀ ਹੜ ਗਈ ਆ ਤੇ ਕੋਈ ਵੀ ਸਮਾਜ ਸੇਵੀ ਸੰਸਥਾ ਸਾਡੇ ਕੋਲ ਹਜੇ ਤੱਕ ਨਹੀਂ ਪਹੁੰਚੀ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਸ਼ਾਮ ਆਪ ਇੱਥੇ ਆ ਕੇ ਮੌਕਾ ਵੇਖਿਆ ਤੇ ਜਦੋਂ ਇਹ ਮੌਕਾ ਵੇਖ ਰਹੇ ਤਾਂ ਨੌਜਵਾਨਾਂ ਦੀ ਅੱਖਾਂ ਦੇ ਵਿੱਚ ਅੱਥਰੂ ਵੀ ਸੀ। ਕਹਿਣ ਲੱਗੇ, ਪ੍ਰਧਾਨ ਜੀ, ਜਿੰਨੇ ਕੰਮ ਕਾਰ ਵਾ, ਸਾਨੂੰ ਐ ਲੱਗਦਾ ਵੀ ਸਾਡੇ ਨਿੱਕੇ ਕਿਸਾਨਾਂ ਦੀ ਵਾਰੀ ਆਉਣੀ ਨਹੀਂ ਆ। ਸਰਦਾਰ ਡੱਲੇਵਾਲ ਨੇ ਇਹਨਾਂ ਨੇ ਇਹ ਗੱਲ ਕਹੀ ਵੀ ਕੱਲ ਦਾ ਦਿਨ ਚੜਿਆ, ਜੇ ਆਪਾਂ ਜਿਉਂਦੇ ਰਹੇ ਤੇ ਆਪਾਂ ਕੱਲ ਆ ਜਿਹੜਾ ਕੰਮ ਆ ਕੱਲ ਹੀ ਸ਼ੁਰੂ ਕਰਾਵਾਂਗੇ। ਸੋ ਸਰਦਾਰ ਗੁਰਿੰਦਰ ਸਿੰਘ ਸਾਡੇ ਬਲਾਕ ਪ੍ਰਧਾਨ ਨੇ ਲੁਧਿਆਣੇ ਤੋਂ, ਉਹ ਨੌਜਵਾਨ ਦੂਜੇ ਨੌਜਵਾਨਾਂ ਨਾਲ ਰਲ ਕੇ ਬਾਕੀ ਬੰਨਾਂ ਦੇ ਉੱਤੇ ਸੇਵਾ ਕਰ ਰਹੇ ਸੀ। ਸੋ ਪ੍ਰਧਾਨ ਜੀ ਨੇ ਕੱਲ ਹੀ ਉਹਨਾਂ ਨੂੰ ਫੋਨ ਕਰਕੇ ਕਿਹਾ ਵੀ ਆਪਣੀ ਸਾਰੀ ਟੀਮ ਜਿਹੜੀ ਆ ਉਹਨਾਂ ਨੂੰ ਇੱਥੇ ਬੁਲਾ ਕੇ ਤੇ ਇਹਨਾਂ ਨੌਜਵਾਨਾਂ ਦਾ ਕੰਮ ਆ ਜਿਹੜਾ ਸ਼ੁਰੂ ਕਰੋ, ਕਿਉਂਕਿ ਨੌਜਵਾਨਾਂ ਦੀ ਨੌਜਵਾਨਾਂ ਦੇ ਨਾਲ ਚੈਨ ਹੁੰਦੀ ਆ, ਨੌਜਵਾਨ ਨੌਜਵਾਨਾਂ ਨਾਲ ਜੁੜੇ ਹੁੰਦੇ ਆ। ਸਰਦਾਰ ਗੁਰਿੰਦਰ ਸਿੰਘ ਜਿਹੜਾ ਸਾਡੇ ਲੁਧਿਆਣੇ ਜ਼ਿਲ੍ਹੇ ਤੋਂ ਆ, ਬਲਾਕ ਪ੍ਰਧਾਨ ਨੇ, ਉਹਨਾਂ ਨੇ ਫਿਰ ਇੱਥੇ ਆ ਕੇ ਅਗਵਾਈ ਕਰਕੇ ਤੇ ਜਿਹੜਾ ਇਹ ਕੰਮ ਆ ਉਹਨਾਂ ਦੀ ਦੇਖ ਰੇਖ ਦੇ ਵਿੱਚ ਅੱਜ ਸਵੇਰੇ ਧੰਨ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਬੇਨਤੀ ਕਰਕੇ, ਕੜਾਹ ਪ੍ਰਸ਼ਾਦ ਕਰਕੇ ਫਿਰ ਇਹ ਕੰਮ ਦੀ ਸ਼ੁਰੂਆਤ ਕੀਤੀ ਗਈ ਜੀ।
ਨੰਗਲੀ ਸਾਹਿਬ, ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਕਿ ਬਾਬਾ ਜੀ ਨੇ ਦੱਸਿਆ ਵੀ ਕਈ ਕਿੱਲੇ ਜਿਹੜੇ ਆ ਉਹਨਾਂ ਦੇ ਖਰਾਬ ਹੋ ਗਏ ਨੇ, ਇੱਥੇ ਰੇਤ ਜਿਹੜੀ ਆ ਦੋ ਦੋ ਤਿੰਨ ਤਿੰਨ ਫੁੱਟ ਚੜ ਗਈ ਆ। ਲੱਗਦਾ ਕਿ ਜਿਸ ਤਰ੍ਹਾਂ ਸਰਕਾਰ ਨੇ ਅਨਾਉਂਸ ਕੀਤਾ ਹੋਇਆ ਜਿਸ ਦਾ ਖੇਤ ਉਸ ਦੀ ਰੇਤ, ਇੱਥੋਂ ਕਿਸਾਨ ਨੂੰ ਕੁਝ ਬਚੇਗਾ ਜਿਸ ਤਰ੍ਹਾਂ ਦੀ ਰੇਤ ਚੜੀ ਹੋਈ ਆ?
ਵੇਖੋ, ਸਭ ਤੋਂ ਪਹਿਲਾਂ ਤਾਂ ਸਰਕਾਰ ਨੇ ਸਿਰਫ ਦੋ ਮਹੀਨਿਆਂ ਦਾ ਟਾਈਮ ਦਿੱਤਾ ਤੇ ਦੋ ਮਹੀਨਿਆਂ ਦੇ ਵਿੱਚ ਤੇ ਜਿਹੜੀ ਜ਼ਮੀਨ ਵਾ, ਇਹ ਜ਼ਮੀਨ ਦਾ ਜਿਹੜਾ ਜਿਸ ਤਰ੍ਹਾਂ ਵੇਖੋ ਆਪਣਾ ਨਿੱਕਾ ਵਾ ਜਿੱਥੇ ਆਪਣੀ ਇੰਟਰਵਿਊ ਕਰ ਰਿਹਾ ਤੇ ਪੈਰਾਂ ਦੇ ਵਿੱਚ ਗਾਰਾ ਬਣ ਚੁੱਕਿਆ ਵੀ ਇੱਥੋਂ ਦੋ ਮਹੀਨੇ ਤੇ ਪਾਣੀ ਨਹੀਂ ਸੁੱਕਣਾ ਤੇ ਰੇਤਾ ਇਹਨਾਂ ਕਿਹੜੇ ਵੇਲੇ ਕੱਢਣੀ ਆ। ਦੂਜਾ, ਜੇ ਰੇਤਾ ਕੱਢ ਕੇ ਲੈ ਕੇ ਵੀ ਜਾਣ ਲੱਗ ਪਏ ਤੇ ਇਹਨਾਂ ਨੂੰ ਕਈ ਸਾਲ ਲੱਗ ਜਾਣੇ ਆ, ਉਦੋਂ ਤੱਕ ਇਹਨਾਂ ਦੇ ਘਰਾਂ ਦੇ ਜਿਹੜੇ ਖਰਚੇ ਜਾਂ ਜਿਹੜੀ ਪੈਲੀ ਆ ਪੱਧਰ ਕਰਨ ਵਾਲਾ ਤਾਂ ਕੰਮ ਹੀ ਮੁੱਕ ਜਾਣਾ। ਤੀਜਾ, ਕੱਲ੍ਹ ਇਹ ਨੌਜਵਾਨ ਇੱਕ ਗੱਲੋਂ ਹੋਰ ਡਰਦਾ ਸੀਗਾ, ਇਹਨੇ ਸਾਫ਼-ਸਾਫ਼ ਸ਼ਬਦਾਂ ਡੱਲੇਵਾਲ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਵੀ ਇਹ ਰੇਤ ਜੇ ਚੁੱਕਣ ਲੱਗ ਪਏ ਸਾਡੇ ਹੱਥ ਨਹੀਂ ਪੈਣੀ, ਇੱਥੇ ਇੰਨੇ ਕੁ ਰੇਤਾ ਮਾਫੀਆ ਦੇ ਇੰਨੇ ਕਾ ਉਹਨਾਂ ਹੀ ਖੋਹ ਖਾ ਕੇ ਸਾਡੇ ਕੋਲ ਲੈ ਜਾਣੀ ਆ। ਸੋ ਸਾਡੀ ਜ਼ਮੀਨ ਪੱਧਰੀ ਕਰ ਦਿਓ, ਅਸੀਂ ਬੜੀ ਮੁਸ਼ਕਲ ਦੇ ਨਾਲ ਇਹ ਜ਼ਮੀਨ ਬਣਾਈ ਸੀ, ਸਾਡੀ ਜ਼ਮੀਨ ਪਹਿਲਾਂ ਦੀ ਤਰ੍ਹਾਂ ਹੋ ਜੇ ਤੇ ਅਸੀਂ ਜਿਹੜਾ ਆਪਣੀ ਇਹ ਜ਼ਮੀਨ ਦੇ ਵਿੱਚ ਪਹਿਲਾਂ ਵਾਂਗੂ ਵਾਹੀ ਖੇਤੀ ਕਰਨ ਲੱਗ ਪਈਏ ਜੀ।
ਜਿਸ ਤਰ੍ਹਾਂ ਜਿਹੜੀ ਗੱਲ ਕਰੀਏ ਵੀ ਸਿੱਧੂਪੁਰ ਜਥੇਬੰਦੀ ਵੱਲੋਂ ਆਪਣੇ ਟਰੈਕਟਰ ਜਿਹੜੇ ਇੱਥੇ ਚਲਾ ਕੇ ਜਿਹੜੀ ਆ ਸੇਵਾ ਕੀਤੀ ਜਾ ਰਹੀ ਆ, ਇੱਥੋਂ ਦਾ ਡੀਜ਼ਲ ਦਾ ਖਰਚਾ ਵੀ ਕਿਸਾਨ ਦੇ ਰਿਹਾ ਜਾਂ ਜਥੇਬੰਦੀ ਖੁਦ ਕਰ ਰਹੀ ਆ ਜੀ?
ਨਹੀਂ, ਇਹ ਸਰਦਾਰ ਗੁਰਿੰਦਰ ਸਿੰਘ ਹੁਣੀ ਸਾਡੇ ਜਿਹੜੇ ਬਲਾਕ ਪ੍ਰਧਾਨ ਨੇ, ਕਿਉਂਕਿ ਸਾਡੇ ਜ਼ਿਲ੍ਹਿਆਂ ਦੀ ਡਿਊਟੀ ਲਾਈ ਗਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵੱਲੋਂ ਵੀ ਆਪਾਂ ਕਣਕ ਦਾ ਬੀਜ ਤੇ ਆਪਾਂ ਪੈਲੀ ਬੀਜ ਕੇ ਦੇਣੀ ਆ। ਉਦੋਂ ਪਹਿਲਾਂ ਵੀ ਨੌਜਵਾਨਾਂ ਨੇ ਆਪਣੇ ਤੌਰ ਤੇ, ਕਿਉਂਕਿ ਨੌਜਵਾਨਾਂ ਦੀ ਮੈਂ ਅੱਗੇ ਬੇਨਤੀ ਕੀਤੀ, ਨੌਜਵਾਨਾਂ ਨਾਲ ਚੈਨ ਹੁੰਦੀ ਆ, ਸੋ ਉਹਨਾਂ ਨੇ ਪਹਿਲਾਂ ਵੀ ਜਿਹੜਾ ਵਾ ਇਹਦੇ ਉੱਤੇ ਫੰਡ ਇਕੱਠੇ ਕੀਤੇ ਸੀ ਵੀ ਤੇਲ, ਇਹ ਜਿਹੜਾ ਤੇਲ ਵਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਿਹੜੇ ਸਾਡੇ ਜਿਸ ਤਰ੍ਹਾਂ ਲੁਧਿਆਣੇ ਜ਼ਿਲ੍ਹੇ ਦੇ ਆ, ਉਹਨਾਂ ਵੱਲੋਂ ਸਾਰਾ ਖਪਤ ਕੀਤਾ ਜਾ ਰਿਹਾ। ਇਹਦੇ ਵਿੱਚ ਹੁਣ ਜਿਸ ਤਰ੍ਹਾਂ ਅੱਗੇ ਤੋਂ ਗਾਂਹ ਜਿਹੜੀ ਡਿਊਟੀ ਉਹ ਗੁਰਦਾਸਪੁਰ ਦੀ, ਅੰਮ੍ਰਿਤਸਰ ਸਾਹਿਬ ਦੀ, ਸੋ ਇਹ ਗੁਰਦਾਸਪੁਰ ਅੰਮ੍ਰਿਤਸਰ ਜ਼ਿਲ੍ਹਾ ਵੀ ਜਿਹੜਾ ਇਸੇ ਤਰ੍ਹਾਂ ਤੇਲ ਲੈ ਕੇ ਇੱਥੇ ਪਹੁੰਚੂਗਾ, ਤਾਂ ਕਿ ਜਿੰਨੇ ਵੀ ਨੌਜਵਾਨ ਜਿਹੜੇ ਆ, ਕਿਉਂਕਿ ਇਹ ਸਾਰੇ ਨੌਜਵਾਨਾਂ ਦਾ ਕੰਮ ਆ। ਮੈਂ ਅੱਗੇ ਕਹਿੰਦਾ ਵੀ ਕਿਸੇ ਨੇ ਸਾਡੇ ਨੌਜਵਾਨਾਂ ਨੂੰ ਹੁੱਲੜਬਾਜ਼ ਕਿਹਾ, ਕਿਸੇ ਨੇ ਸਾਨੂੰ ਜਿਹੜਾ ਵਾ ਨਸ਼ਈ ਕਿਹਾ, ਕਿਸੇ ਨੇ ਸਾਨੂੰ ਜਿਹੜਾ ਵਾ ਕੁਝ ਆਖਿਆ, ਕਿਸੇ ਨੇ ਅੱਤਵਾਦੀ ਆਖਿਆ, ਪਰ ਇਹ ਨੌਜਵਾਨ ਹੀ ਆ ਜਿਹੜੇ ਸਰਕਾਰਾਂ ਨੂੰ ਵੀ ਝੁਕਾ ਸਕਦੇ, ਜਿਹੜੇ ਦਰਿਆਵਾਂ ਨੂੰ ਵੀ ਬੰਨ ਮਾਰ ਸਕਦੇ ਆ ਤੇ ਜਿਹੜੇ ਲੋਕਾਂ ਦੀ ਸੇਵਾ ਵਿੱਚ ਦਿਨ ਰਾਤ ਲੱਗੇ ਹੋਏ ਆ। ਸੋ ਇਹ ਨੌਜਵਾਨ ਤਾਂ ਹੀ ਚੱਲਣਗੇ ਜੇ ਆਪਾਂ ਇਹਨਾਂ ਦਾ ਸਹਿਯੋਗ ਕਰ ਸਕੀਏ, ਕਿਉਂਕਿ ਨੌਜਵਾਨ ਦਿਸ਼ਾ ਮੰਗਦਾ। ਜਿਹੜੇ ਕਈ ਲੋਕ ਵਾ, ਇਹਨਾਂ ਨੌਜਵਾਨਾਂ ਨੇ ਅੱਜ ਸਵੇਰੇ ਸਾਡੇ ਕੋਲ ਇਹ ਵੀ ਖਦਸ਼ੇ ਪ੍ਰਗਟਾਏ ਵੀ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ ਤੇ ਸਾਨੂੰ ਕੁਝ ਲੋਕ ਵਰਤ ਕੇ ਤੇ ਮੁੜ ਕੇ ਉਹ ਜਿਹੜਾ ਸਾਨੂੰ ਜਿਹੜਾ ਵਾ ਉਹ ਛੱਡ ਦਿੰਦੇ ਆ। ਸੋ ਅਸੀਂ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਆ ਵੀ ਇਹ ਨੌਜਵਾਨ ਜਿਹੜੇ ਆ ਇਹ ਸਹੀ ਦਿਸ਼ਾ ਇਹਨਾਂ ਨੂੰ ਦਿਓ ਤੇ ਜਿੰਨਾ ਮਰਜ਼ੀ ਕੰਮ ਇਹਨਾਂ ਕੋਲ ਕਰਾ ਲਓ, ਇਹ ਕੰਮ ਕਰਦੇ ਥੱਕਦੇ ਨਹੀਂ। ਇੰਨਾ ਕੰਮ ਕਦੀ ਵੀ ਠੇਕੇ ਦਿੱਤਿਆਂ ਵੀ ਨਹੀਂ ਪੂਰੇ ਹੋ ਸਕਦੇ ਜਿੰਨੇ ਜਜ਼ਬੇ ਦੇ ਨਾਲ ਇਹ ਨੌਜਵਾਨ ਕਰ ਰਹੇ ਨੇ।
ਜਿਸ ਤਰ੍ਹਾਂ ਰੇਤ ਚੜੀ ਹੋਈ ਆ ਖੇਤਾਂ ਦੇ ਉੱਤੇ ਮੈਂ ਦੇਖ ਰਿਹਾ, ਤੁਹਾਨੂੰ ਲੱਗਦਾ ਕਿ ਇਹ ਜ਼ਮੀਨ ਜਿਹੜੀ ਆ ਇੱਥੇ ਆਉਣ ਵਾਲੇ ਛੇ ਮਹੀਨੇ ਜਾਂ ਸਾਲ ਤੱਕ ਇੱਥੇ ਫਸਲ ਹੋ ਜਾਏਗੀ?
ਨਹੀਂ, ਇਹਦੇ ਉੱਤੇ ਹਜੇ ਫਸਲ ਹੋਣੀ ਮੁਸ਼ਕਲ ਵਾ, ਕਿਉਂਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਵੀ ਹੇਠਲੀ ਉੱਤੇ ਕਰਨੀ ਪੈਣੀ ਆ, ਇਹ ਸਾਰੀ ਹੇਠਲੀ ਉੱਤੇ ਕਰਨੀ ਪੈਣੀ ਆ, ਫਿਰ ਜਾ ਕੇ ਫਸਲਾਂ। ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਰਾਤ ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਸੀ, ਜਿਨ੍ਹਾਂ ਕੋਲ ਕੰਪਿਊਟਰ ਕਿਰਾਏ ਆ, ਕਿ ਅਸੀਂ ਇੱਕ ਵਾਰੀ ਪੱਧਰੀ ਕਰ ਲਈਏ ਤੇ ਤੁਸੀਂ ਆਪਣੇ ਭਾਈ ਕਿਰਾਇਆਂ ਦੀ ਸਰਵਿਸ ਕਰ ਲਓ, ਆਪਾਂ ਇਹਦੇ ਉੱਤੇ ਕੰਪਿਊਟਰ ਕਿਰਾਏ ਮਰਾ ਕੇ ਤੇ ਜ਼ਮੀਨ ਬਣਾ ਕੇ ਦੇਣੀ ਆ। ਫਿਰ ਵੀ ਜਿਸ ਤਰ੍ਹਾਂ ਇਹਦੇ ਵਿੱਚ ਹੁਣ ਜਿਹੜੀ ਸੇਮ ਆ ਗਈ ਆ ਜਾਂ ਹੋਰ ਵੀ ਕਿਸ ਤਰ੍ਹਾਂ ਦੇ ਇਹਦੇ ਵਿੱਚ ਰੇਤਾ ਜ਼ਿਆਦੀ ਹੋ ਗਈ ਆ, ਇਹਦੇ ਉੱਤੇ ਹੁਣ ਟਾਈਮ ਲੱਗੂਗਾ ਇਹਨਾਂ ਨੂੰ ਦੁਬਾਰਾ ਪੈਰਾਂ ਸਿਰ ਖੜੇ ਹੋਣ ਲਈ। ਜਿੱਥੇ ਆਪਾਂ ਖਲੋਤੇ ਆ ਜੀ, ਇੱਥੇ ਇਹ ਵੀ ਮੁਸ਼ਕਲ ਆ ਵੀ ਇਹ ਜਿਹੜੇ ਵੀਰ ਵਾ, ਇਹਨਾਂ ਦੇ ਪੰਦਰਾਂ ਸੋਲਾਂ ਡੰਗਰ ਵਾ, ਉਹ ਵੀ ਸਾਰੇ ਰੁੜ ਗਏ ਆ। ਏਡੇ ਮੰਦੇ ਹਾਲਾਤ ਆ ਇਹਨਾਂ ਦੇ। ਵੀਰ ਦੇ ਉੱਥੇ ਆਪਾਂ ਜਾ ਕੇ ਵੇਖ ਸਕਦੇ ਕਿਸ ਤਰ੍ਹਾਂ ਸਾਰੀਆਂ ਮੋਟਰਾਂ ਖੋਲੀਆਂ ਪਈਆਂ, ਕਿਸ ਤਰ੍ਹਾਂ ਸਾਰਾ ਜਿਹੜਾ ਸਮਾਨ ਉਹ ਇਕੱਠਾ ਕਰ ਕਰਕੇ ਉਹ ਆਪਣਾ ਮਹਾਂ ਸੈਟਿੰਗ ਕਰ ਰਿਹਾ ਇੱਥੇ। ਤੇ ਇਹਨਾਂ ਵਾਸਤੇ ਆਪਾਂ ਨੂੰ ਸਾਰੇ ਲੋਕਾਂ ਨੂੰ ਅਪੀਲ ਵਾ ਕਿ ਜਿੰਨੇ ਵੀ ਕਿਸਾਨ ਜਾਂ ਮਜ਼ਦੂਰ ਜਿਨ੍ਹਾਂ ਦਾ ਪੁਨਰਵਾਸ ਆਪਾਂ ਦੁਬਾਰਾ ਕਰਾਉਣਾ, ਇਹਨਾਂ ਵਾਸਤੇ ਆਪਾਂ ਨੂੰ ਖੁੱਲੇ ਦਿਲ ਨਾਲ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਜੀ।
ਇੱਕ ਵਾਰੀ ਮੈਂ ਕੈਮਰਾ ਪਰਸਨ ਦਾ ਤਸਵੀਰ ਜਿਹੜੀ ਉਹ ਦਿਖਾ ਦਿੱਤੀ ਜਾਵੇ ਕਿਸ ਤਰੀਕੇ ਦੇ ਨਾਲ ਜਿਹੜਾ ਨੌਜਵਾਨਾਂ ਦੇ ਵੱਲੋਂ ਇਸ ਜ਼ਮੀਨ ਨੂੰ ਜਿਹੜਾ ਵਾ ਉਹ ਵਾਹੀ ਦੇ ਯੋਗ ਬਣਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਲਗਾਤਾਰ ਨੌਜਵਾਨਾਂ ਦੇ ਵੱਲੋਂ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਖ-ਵੱਖ ਜਿਹੜੇ ਨੌਜਵਾਨ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਸਾਡੇ ਨਾਲ ਜਿਹੜੇ ਇੱਥੋਂ ਦੇ ਜ਼ਮੀਨ ਦੇ ਮਾਲਕ ਨੇ, ਬਜ਼ੁਰਗ ਬਾਪੂ ਜਿਹੜੇ ਨਾ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਉਹ ਕਰਾਂਗੇ, ਕਿਉਂਕਿ ਇਹਨਾਂ ਦਾ ਵੀ ਇੱਕ ਦਰਦ ਆ ਜੋ ਅਸੀਂ ਤੁਹਾਡੇ ਤੱਕ ਸਾਂਝਾ ਕਰਨਾ ਚਾਹੁੰਦੇ ਹਾਂ। ਤੁਹਾਨੂੰ ਇਹਨਾਂ ਦਾ ਦਰਦ ਜਿਹੜਾ ਉਹ ਦਿਖਾਉਣਾ ਚਾਹੁੰਦੇ ਹਾਂ ਕਿ ਇੱਕ ਬਜ਼ੁਰਗ ਦਾ ਵੀ ਜਿਹੜਾ ਦਿਲ ਆ ਉਹ ਕਿੱਡਾ ਵੱਡਾ ਦਿਲ। ਬਾਪੂ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਗੱਲ ਕਰੀਏ ਕਿ ਤੁਹਾਡੀ ਜ਼ਮੀਨ ਜਿਹੜੀ ਆ ਇਹ ਬਿਲਕੁਲ ਬੰਜਰ ਹੋ ਚੁੱਕੀ ਆ, ਜਿਸ ਤਰੀਕੇ ਨਾਲ ਰੇਤ ਚੜੀ ਹੋਈ ਆ ਜੀ?
ਜੀ ਵੀਰ ਜੀ, ਕਹਿਣਾ ਕੀ ਆ, ਇਹ ਰੇਤ ਤੇ ਅਸੀਂ ਪੰਜ ਸਾਲ ਵੀ ਇਹ ਜ਼ਮੀਨ ਨੂੰ ਦੁਬਾਰਾ ਵਾਹੀਯੋਗ ਨਹੀਂ ਸੀ ਬਣਾ ਸਕਦੇ। ਸਾਡੇ ਕੋਲ ਇੰਨਾ ਕੁਝ ਸਾਧਨ ਹੀ ਨਹੀਂ ਸੀ ਹੈਗੇ।
ਹੂੰ
ਫਸਲ ਦੇ ਉੱਤੇ ਜ਼ਿਮੀਂਦਾਰ ਹੁੰਦਾ ਆ ਤੇ ਫਸਲਾਂ ਤੇ ਸਾਡੀਆਂ ਬਿਲਕੁਲ ਕੂੜਾ ਹੋ ਗਈਆਂ।
ਹੂੰ
ਹਾਂਜੀ, ਅੱਗੇ ਬਿਜਾਈ ਕਰਨ ਦਾ ਫਿਰ ਸਾਨੂੰ ਫਿਕਰ ਸੀ ਤੇ ਇਹ ਤੇ ਸਾਡੀ ਡੱਲੇਵਾਲ ਸਾਹਿਬ ਦੀ ਪਾਰਟੀ ਦੀ ਮਿਹਰਬਾਨੀ ਆ, ਕਿਸਾਨ ਯੂਨੀਅਨ ਦੀ, ਜਿਨ੍ਹਾਂ ਨੇ ਆ ਕੇ, ਸਾਨੂੰ ਨਹੀਂ ਪਤਾ, ਨਾ ਅਸੀਂ ਕਿਸੇ ਨੂੰ ਪਰਸਨਲ ਤੌਰ ਤੇ ਜਾਣਦੇ ਆ, ਨਾ ਕੋਈ ਟਰੈਕਟਰ ਵਾਲਾ ਸਾਡਾ ਵਾਕਬ ਆ, ਕਿੱਥੋਂ ਆਏ ਨੇ ਤੇ ਕਿੱਥੋਂ ਖਰਚਾ ਲਿਆਏ ਨੇ, ਲਿਆ ਕੇ ਸਾਡੀ ਜ਼ਮੀਨ ਬਣਾਉਣ ਡੇ ਨੇ।
ਹੂੰ
ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ ਤੇ ਉਹਨਾਂ ਦੀ ਬਹੁਤ ਮਿਹਰਬਾਨੀ ਆ। ਨਹੀਂ ਤਾਂ ਭਾਈ ਸਾਡੇ ਕੋਲ ਤੇ ਜ਼ਮੀਨ ਵੇਚ ਕੇ ਵੀ ਆਪਣਾ ਘਰ ਦਾ ਗੁਜ਼ਾਰਾ ਨਹੀਂ ਸੀ ਕੀਤਾ ਜਾਣਾ। ਸਾਡੇ ਇੱਕ ਪ੍ਰੋਬਲਮ ਹੋ ਰਿਹਾ, ਸਾਡੇ ਬੇਟੇ ਨੂੰ ਫੰਗਸ ਦੀ ਪ੍ਰੋਬਲਮ ਸੀ ਤੇ ਉਹ ਆਕਸੀਜਨ ਕੰਸਟ੍ਰੇਟਰ ਤੇ ਆ ਇਸ ਟਾਈਮ, ਉਹ ਰਮਦਾਸ ਆ, ਤੇ ਉਹਦੀ ਇਹ ਆ ਕਿ ਉਹਦੀ ਜਿਹੜੀ ਆਕਸੀਜਨ ਘਟ ਜਾਂਦੀ ਆ ਤੇ ਉਹ ਆਕਸੀਜਨ ਦੀ ਮਸ਼ੀਨ ਲੈਂਦਾ ਆ। ਹਾਂਜੀ, ਇੱਥੇ ਸੀ
ਤੇ ਗੱਲ ਜਿਸ ਤਰ੍ਹਾਂ ਕਰੀਏ ਕਿ ਜਿਸ ਤਰ੍ਹਾਂ ਤੁਹਾਡੀ ਜ਼ਮੀਨ ਖਰਾਬ ਹੋ ਚੁੱਕੀ ਆ, ਕਿੰਨੇ ਕਿੱਲੇ ਜ਼ਮੀਨ ਖਰਾਬ ਹੋ ਚੁੱਕੀ ਆ ਤੇ ਕਿੰਨਾ ਕੁ ਪਾਣੀ ਇੱਥੇ ਪਹੁੰਚਿਆ ਸੀ, ਕਿੱਦਣ ਤੁਹਾਡਾ ਨੁਕਸਾਨ ਹੋਣਾ ਸ਼ੁਰੂ ਹੋਇਆ ਸੀਗਾ ਜੀ?
ਵੀਰ ਜੀ, ਇਹ ਪਾਣੀ ਮੇਰੇ ਖਿਆਲ ਸ਼ਾਇਦ ਸਤਾਈ ਤਰੀਕ ਸ਼ਾਮ ਨੂੰ ਇੱਥੇ ਪਹੁੰਚਿਆ ਆ ਤੇ ਅਸੀਂ ਇੱਥੇ ਸੀਗੇ। ਅਸੀਂ ਆਪਣੇ ਵਾਹ ਲਾਉਂਦੇ ਰਹੇ ਕਿ ਸਾਨੂੰ ਪਤਾ ਲੱਗ ਜੇ ਪਾਣੀ ਕਿੰਨਾ ਕੁ ਆਉਣਾ ਆ। ਅਸੀਂ ਜਿਹੜੇ ਫਲੱਡ ਕੰਟਰੋਲ ਵਾਲੇ ਜਿਹੜੇ ਬੰਦੇ ਨੇ ਸਾਡੇ ਡੇਰੇ ਤਾਰਾਂ ਰੱਖੀਆਂ ਸੀ ਕਰੇਟਾਂ ਵਾਲੀਆਂ, ਉਹਨੂੰ ਫੋਨ ਕਰਕੇ ਪੁੱਛਦੇ ਰਹੇ। ਸਾਡੇ ਲਾਗੇ ਇੱਕ ਆਰਮੀ ਦੀ ਪੋਸਟ ਆ, ਅਸੀਂ ਉਹਨਾਂ ਨੂੰ ਪੁੱਛਦੇ ਰਹੇ ਵੀ ਪਾਣੀ ਕਿੰਨਾ ਕੁ ਆਉਣਾ। ਉਹਨਾਂ ਕੁਛ ਨਹੀਂ ਦੱਸਿਆ, ਉਹ ਆਂਦੇ ਰਹੇ ਬਸ ਜਿੰਨਾ ਪਾਣੀ ਆ ਗਿਆ ਓਨਾ ਹੀ ਆਉਣਾ ਆ। ਤੇ ਅਖੀਰ ਦੀ ਬਾਕੀ ਇਸ ਰਾਤ ਸਾਢੇ ਦਸ ਵਜੇ ਸਾਨੂੰ ਆਧੀਆਂ ਤੋਂ ਫੋਨ ਆਇਆ ਕਿ ਪਾਣੀ ਜਿਹੜਾ ਆ ਉਹ ਧੁੱਸੀ ਦੇ ਉੱਪਰੋਂ ਦੀ ਹੋ ਚੱਲਿਆ ਆ। ਤੇ ਫਿਰ ਸਾਨੂੰ ਪਿੰਡ ਦੇ ਲੋਕਾਂ ਨੇ, ਤਿੰਨ ਚਾਰ ਮੁੰਡੇ ਆਏ ਤੇ ਸਾਨੂੰ ਪਿਓ ਪੁੱਤਾਂ ਨੂੰ ਕੱਢ ਕੇ ਖੜਿਆ, ਨਹੀਂ ਤੇ ਅਸੀਂ ਇੱਥੇ ਸ਼ਾਇਦ ਆਪਣਾ ਟਾਈਮ ਕੱਢਦੇ। ਤੇ ਸਾਡੇ ਡੰਗਰ ਸੀਗੇ, ਅੱਠ ਗਾਵਾਂ ਸੀ, ਇੱਕ ਸਾਹਨ ਸੀ ਤੇ ਛੇ ਬੱਚੇ ਸੀਗੇ। ਉਹਨਾਂ ਚੋਂ ਸਿਰਫ ਇੱਕ ਝੋਟੀ ਤੇ ਇੱਕ ਬੱਚਾ ਬੜਿਆ ਬਚਿਆ ਆ, ਉਹਦਾ ਕੱਟਾ ਬਚਿਆ ਜਿਹੜਾ ਦੋ ਤਿੰਨ ਦਿਨ ਦਾ ਸੀ। ਬਾਕੀ ਡੰਗਰ ਸਾਰੇ ਜਿਹੜੇ ਨੇ ਸਾਡੇ ਖਤਮ ਹੋ ਗਏ।
ਕਿੱਧਰ ਨੂੰ ਰੁੜ ਕੇ ਗਏ, ਤੁਹਾਨੂੰ ਕੁਝ ਪਤਾ ਲੱਗਾ ਕਿ ਸਾਡੇ ਡੰਗਰ ਰੁੜ ਗਏ ਨੇ, ਕਹਿਣੂ ਪਾਣੀ ਦਾ ਵਹਾਅ ਸੀਗਾ, ਪਾਕਿਸਤਾਨ ਵਾਲੀ ਸਾਈਡ ਤੋਂ ਗਏ ਆ ਜਾਂ?
ਨਹੀਂ ਨਹੀਂ, ਪਾਣੀ ਡੰਗਰ ਸਾਡੇ ਰਾਤ ਰੁੜੇ ਨੇ, ਅਗਲੇ ਦਿਨ ਸਵੇਰੇ ਸਾਡੇ ਕੋਲ ਇੱਥੇ ਤੱਕ ਪਹੁੰਚਿਆ ਨਹੀਂ ਗਿਆ।
ਹੂੰ
ਇਹ ਡੰਗਰ ਪਾਣੀ ਜਿਹੜਾ ਇਹ ਇਸ ਸਾਈਡ ਨੂੰ ਰੁੜ ਕੇ ਗਏ ਨੇ ਜੀ ਡੰਗਰ, ਜਿੱਧਰ ਨੂੰ ਪਾਣੀ ਦਾ ਵਹਾਅ ਨਿਵਾਣ ਨੂੰ ਜਾਂਦਾ ਦਰਿਆ, ਲਹਿੰਦੇ ਸਾਈਡ ਨੂੰ ਗਏ ਨੇ।
ਹੂੰ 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 ਸਰਕਾਰ ਨੇ ਅਨਾਉਂਸ ਕੀਤਾ ਜਿਸ ਦਾ ਖੇਤ ਉਸ ਦੀ ਰੇਤ, ਕੋਈ ਫਾਇਦਾ ਹੋਣ ਵਾਲਾ? ਜਿਸ ਤਰ੍ਹਾਂ ਤੁਹਾਡੇ ਖੇਤਾਂ 'ਚ ਰੇਤ ਮੈਨੂੰ ਲੱਗਦਾ ਤਿੰਨ ਤਿੰਨ ਚਾਰ ਚਾਰ ਫੁੱਟ ਚੜੀ ਹੋਈ ਆ।
ਵੀਰ ਜੀ, ਗੱਲ ਇਹ ਹੈ ਕਿ ਸਰਕਾਰ ਨੇ ਐਲਾਨ ਤੇ ਕਰਤਾ ਜਿਹਦਾ ਖੇਤ ਉਹਦੀ ਰੇਤ। ਸਾਡੇ ਕੋਲ ਤੇ ਟਰਾਲੀਆਂ ਵੀ ਛੋਟੀਆਂ, ਅਸੀਂ ਰੇਤ ਨੂੰ ਚੁੱਕ ਹੀ ਨਹੀਂ ਸਕਦੇ।
ਹੂੰ ਹੂੰ
ਸਾਡੇ ਲਈ ਤੇ ਰੇਤ ਇੱਕ ਸਿਰਦਰਦੀ ਬਣ ਗਈ ਆ।
ਹੂੰ
ਜੇ ਅਸੀਂ ਇਹ ਰੇਤ ਨੂੰ ਬਾਹਰ ਕਦੇ ਵੇਚਦੇ ਵੀ ਤੇ ਸਾਨੂੰ ਕਿਸੇ ਨੇ ਪੈਸਾ ਨਹੀਂ ਦੇਣਾ।
ਲਾਈਫ ਸਹੀ ਆ ਜੀ ਜੀ।
ਹਾਂਜੀ, ਉਹਨਾਂ ਨੇ ਜਿੰਨੀ ਜਿਹੜੀ ਆ ਰੇਤ ਆ ਉਹ ਮਾਫੀਏ ਬਣੇ ਨੇ, ਉਹਨਾਂ ਨੇ ਆਪ ਹੀ ਚੁੱਕ ਕੇ ਲੈ ਜਾਣੀ ਆ। ਦਿਨੇ ਰਾਤ ਸਾਡਾ ਕਲੇਸ਼ ਹੀ ਰਹਿਣਾ ਸੀ, ਪੈਸਾ ਕਿਸੇ ਨੇ ਦੇਣਾ ਨਹੀਂ ਸੀ ਤੇ ਚੁੱਕ ਕੇ ਲੈ ਨਹੀਂ।
ਹੂੰ
ਪਰ ਇਹ ਰੇਤ ਨੂੰ ਅਸੀਂ ਖੱਡਿਆਂ 'ਚ ਪੂਰਾਂਗੇ, ਉੱਤੇ ਕੋਈ ਜੇ ਥੋੜ੍ਹੀ ਜਿਹੀ ਉਪਜਾਊ ਮਿੱਟੀ ਕੱਢ ਕੇ ਪਾ ਲਾਂਗੇ ਤੇ ਸਾਡਾ ਕੋਈ ਦਾਣਾ ਤੇ ਉਗਣ ਵਾਲਾ ਬਣੇਗਾ। ਇਸ ਰੇਤ 'ਚ ਤੇ ਪੰਜ ਸਾਲ ਵੀ ਦਾਣਾ ਨਹੀਂ ਉਗਣਾ, ਤੇ ਅਸੀਂ ਇਹ ਰੇਤ ਕੀ ਕਰਨੀ ਆ ਜੀ?
ਹੂੰ
ਇਸ ਰੇਤ ਦਾ ਸਾਨੂੰ ਕੋਈ ਲਾਭ ਨਹੀਂ। ਹਾਂ, ਜਿਹੜੇ ਰੇਤ ਦਾ ਵਪਾਰ ਕਰਦੇ ਨੇ ਉਹਨਾਂ ਲਈ ਠੀਕ ਆ, ਉਹਨਾਂ ਦੇ ਸਾਧਨ ਬਣੇ ਨੇ, ਉਹਨਾਂ ਚੁੱਕ ਕੇ ਵੀ ਲੈ ਜਾਣੀ ਤੇ ਉਹਨਾਂ ਵੇਚ ਵੀ ਲੈਣੀ ਆ।
ਪਰ ਸਰਕਾਰ ਤੇ ਕਹਿੰਦੀ ਮਸ਼ੀਨਰੀ ਦੇਵਾਂਗੇ ਅਸੀਂ ਤੁਹਾਨੂੰ।
ਵੀਰ, ਕਿਸੇ ਨੇ ਕੱਖ ਨਹੀਂ ਦੇਣਾ।
ਹੂੰ
ਹੁਣ ਸਰਕਾਰ ਬਾਰੇ ਜੇ ਤੁਸੀਂ ਮੇਥੋਂ ਪੁੱਛਦੇ ਜੇ ਤੇ ਜੋ ਸਰਕਾਰ ਕਹਿੰਦੀ ਆ ਉਹ ਸਰਕਾਰ ਕਰਦੀ ਨਹੀਂ ਜੇ।
ਹੂੰ ਹੂੰ ਹੂੰ
ਸਰਕਾਰ ਦੇ ਪਿੱਛੇ ਕਿਹੜੀ ਤਾਕਤ ਆ, ਕਿਉਂ ਇਹਨਾਂ ਨੂੰ ਮੋੜ ਦਿੰਦੀ ਆ? ਜਦੋਂ ਲੋਕਾਂ ਆਮ ਲੋਕਾਂ 'ਚ ਹੁੰਦੇ ਨੇ ਉਦੋਂ ਲੋਕਾਂ ਦੇ ਸਾਥੀ ਹੁੰਦੇ ਨੇ, ਜਦੋਂ ਕੁਰਸੀਆਂ ਤੇ ਬਹਿ ਜਾਂਦੇ ਨੇ ਉਦੋਂ ਇਹ ਸਭ ਕੁਝ ਭੁੱਲ ਜਾਂਦੇ ਨੇ। ਉਸ ਤਰ੍ਹਾਂ ਵੇ ਕਹਿੰਦੇ ਨੇ ਕਿ ਵੈਸੇ ਹਕੂਮਤ ਦਾ ਨਸ਼ਾ ਬੜਾ ਬੁਰਾ ਹੁੰਦਾ।
ਹੂੰ
ਰਾਊ ਰੂਪ ਬਸੰਤ ਰੂਪ ਵੀ ਆਪਣੇ ਭਰਾ ਬਸੰਤ ਨੂੰ ਮਰੇ ਨੂੰ ਭੁੱਲ ਗਿਆ ਸੀ ਹਕੂਮਤ ਦੇ ਨਸ਼ੇ ਵਿੱਚ।
ਹੂੰ
ਸ਼ਾਇਦ ਇਹਨਾਂ ਨੂੰ ਹਕੂਮਤ ਦਾ ਨਸ਼ਾ ਹੀ ਇੰਨਾ ਹੋ ਜਾਂਦਾ ਵੀ ਦੁਨੀਆ ਭੁੱਲ ਜਾਂਦੀ ਆ। ਇਹਦੇ ਤੋਂ ਵੱਧ ਅਸੀਂ ਕੀ ਕਹਿ ਸਕਦੇ ਹਾਂ ਜੀ।
ਤਾਂ ਨੌਜਵਾਨਾਂ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਉੱਥੇ ਇਸ ਬਜ਼ੁਰਗ ਦੇ ਵੱਲੋਂ ਜਿਹੜਾ ਨਾ ਉਹ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਕਿ ਜੋ ਜਥੇਬੰਦੀਆਂ ਦੇ ਵੱਲੋਂ ਜੋ ਉਪਰਾਲੇ ਕੀਤੇ ਜਾ ਰਹੇ ਉਸ ਦਾ ਅਸੀਂ ਕਿਤੇ ਨਾ ਕਿਤੇ ਧੰਨਵਾਦ ਵੀ ਕਰਦੇ ਹਾਂ। ਤੇ ਸਾਡੇ ਨਾਲ ਇੱਥੋਂ ਦੇ ਨੌਜਵਾਨ ਨੇ ਜਿਹੜੇ, ਉਹ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਗੁਰਿੰਦਰ ਸਿੰਘ ਗੁਰਿੰਦਰ ਸਿੰਘ ਜੀ, ਜਿਸ ਤਰ੍ਹਾਂ ਤੁਹਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਨੌਜਵਾਨ ਇਕੱਤਰ ਕਰਕੇ ਤੇ ਇੱਥੇ ਟਰੈਕਟਰਾਂ ਦੀ ਸੇਵਾ ਕੀਤੀ ਜਾ ਰਹੀ ਆ, ਜਿਹੜੀ ਬੰਜਰ ਜ਼ਮੀਨ ਹੋ ਚੁੱਕੀ ਆ ਰੇਤ ਦੇ ਨਾਲ, ਉਸ ਨੂੰ ਵਾਹੀਯੋਗ ਬਣਾਉਣ ਦੇ ਵਿੱਚ ਵੱਡਾ ਕੋਸ਼ਿਸ਼ ਕੀਤੀ ਜਾ ਰਹੀ ਆ।
ਦੇਖੋ ਜੀ, ਅਸੀਂ ਬੀਕੇਯੂ ਸਿੱਧੂਪੁਰ ਲੁਧਿਆਣਾ ਬੰਨਿਓ ਅਸੀਂ ਤਕਰੀਬਨ ਦੋ ਹਜ਼ਾਰ ਵੀਹ ਤੋਂ ਹੀ ਜਦੋਂ ਦਾ ਦਿੱਲੀ ਅੰਦੋਲਨ ਸਟਾਰਟ ਹੋਇਆ ਉਦੋਂ ਤੋਂ ਹੀ ਅਸੀਂ ਕੋਈ ਵੀ ਚਾਹੇ ਪੰਜਾਬ ਦੇ ਵੱਡੇ ਅੰਦੋਲਨ ਹੋਣ, ਧਰਨੇ ਮੁਜ਼ਾਹਰੇ ਜਾਂ ਕੋਈ ਪੰਜਾਬ 'ਤੇ ਕੋਈ ਵੱਡੀ ਭੀੜ ਪਈ ਹੋਵੇ, ਅਸੀਂ ਹਰ ਥਾਂ ਸਾਡੀ ਟੀਮ ਪਹੁੰਚਦੀ ਆ ਜੀ।
ਹੂੰ ਸਾਹਮਣੇ ਹੂੰ ਹੂੰ
ਇੱਦੋਂ ਪਹਿਲਾਂ ਜਦੋਂ ਪਾਣੀ ਸੀ, ਪਾਣੀਆਂ 'ਚ ਵੀ ਅਸੀਂ ਕਿਸ਼ਤੀਆਂ ਰਾਹੀਂ ਸੇਵਾ ਕਰੀ ਆ। ਇੱਕ ਮਹੀਨਾ ਹੋ ਗਿਆ ਸਾਨੂੰ ਲੱਗਿਆ ਨੂੰ। ਜਦੋਂ ਸਾਨੂੰ ਇਹ ਪਤਾ ਲੱਗਿਆ ਵੀ ਇੱਥੇ ਆ ਵੀ ਸੇਵਾ ਹੈਗੀ ਆ, ਅਸੀਂ ਆਪਦੇ ਟਰੈਕਟਰ ਉੱਥੋਂ ਲੈ ਕੇ ਨਾਲ ਡੀਜ਼ਲ ਲੈ ਕੇ ਲੁਧਿਆਣੇ ਤੋਂ ਅਸੀਂ ਅਸੀਂ ਇੱਥੇ ਇਕੱਤਰ ਹੋਏ ਤੇ ਡੱਲੇਵਾਲ ਸਾਹਿਬ ਨੂੰ ਇਹ ਪਰਿਵਾਰ ਮਿਲਿਆ ਤੇ ਰਾਤ ਮਿਲਿਆ ਸੀ।
ਹੂੰ ਹੂੰ ਹੂੰ
ਰਾਤ ਉਰੇ ਆ ਕੇ ਪ੍ਰਧਾਨ ਜੀ ਨਾਲ ਆ ਕੇ ਸਾਰਾ ਦੇਖ ਕੇ ਗਏ। ਪ੍ਰਧਾਨ ਜੀ ਕਹਿੰਦੇ ਵੀ ਇਹ ਸਵੇਰੇ ਵੀ ਗੁਰਿੰਦਰ ਸੇਵਾ ਸ਼ੁਰੂ ਕਰੋ।
ਹੂੰ
ਅਸੀਂ ਸਿਰ ਮੱਥੇ ਮੰਨ ਕੇ ਸੇਵਾ ਸਵੇਰੇ ਸ਼ੁਰੂ ਕਰਤੀ ਜੀ।
ਹੂੰ
ਤੇ ਹੁਣ ਰੱਬ ਦੀ ਕਿਰਪਾ ਨਾਲ ਸਾਰਾ ਕੁਝ ਹੋਈ ਆ ਰਿਹਾ ਤੇ ਅੱਧਾ ਕੁ ਕੰਮ ਹੋ ਗਿਆ, ਅੱਧਾ ਕੁ ਰਹਿ ਗਿਆ, ਇਹ ਵੀ ਸਿਰੇ ਹੋ ਜਾਊਗਾ ਜੀ।
ਹੂੰ ਵਰਿੰਦਰ ਜੀ, ਮੈਂ ਜਿੱਦਾਂ ਕਰਮਜੀਤ ਨੰਗਲੀ ਹੋਣਾ ਨਾਲ ਗੱਲ ਕੀਤੀ ਸੀ, ਕਹਿੰਦੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਹੋਰ ਬੜਾ ਕੁਝ ਕਿਹਾ ਜਾਂਦਾ ਸੀ, ਪਰ ਤੁਸੀਂ ਵੀ ਨੌਜਵਾਨ ਹੋ ਤੇ ਇਹ ਵੀ ਨੌਜਵਾਨ ਨੇ ਜਿਹੜੇ ਅੱਜ ਇੱਕ ਕਿਸਾਨ ਦੀ ਬੰਜਰ ਜ਼ਮੀਨ ਨੂੰ ਜਿਹੜਾ ਵਾਹੀਯੋਗ ਬਣਾਉਣ ਦੇ ਵਿੱਚ ਉਤਰੇ ਹੋਏ ਨੇ।
ਦੇਖੋ ਜੀ, ਇਹ ਤਾਂ ਗੱਲਾਂ ਕਹਿਣ ਦੀਆਂ, ਮੈਂ ਤੁਹਾਡੇ ਸਾਹਮਣੇ ਖੜਾ, ਜਿੰਨੇ ਮੇਰੇ ਨਾਲ ਮੁੰਡੇ ਆਏ ਨੇ, ਦਸ ਪੰਦਰਾਂ ਅਸੀਂ ਮੁੰਡੇ ਆਏ ਆ, ਸਾਰੇ ਹੀ ਏਡੇ ਏਡੇ ਬੈੱਡਾਂ ਵਾਲੇ ਨੇ ਹਨਾ।
ਹੂੰ ਹੂੰ
ਦੇਖ ਕੇ ਅਗਲਾ ਕਹਿੰਦਾ ਵੀ ਹਾਂ ਵੀ ਹੈਗੇ ਨੇ ਹਨਾ।
ਹੂੰ
ਮੈਨੂੰ ਤਾਂ ਕੋਈ ਇੱਥੇ ਤੱਕ ਇਹੋ ਜਿਹਾ ਕੋਈ ਨਸ਼ੇੜੀ ਮਿਲਿਆ ਨਹੀਂ ਹੈਗਾ ਵੀ ਕੋਈ ਨਸ਼ੇੜੀ, ਠੀਕ ਹੈ। ਨਸ਼ੇੜੀ ਹੁੰਦੇ ਤੇ ਆਹ ਬੰਨ ਮਾਰ ਲੈਂਦੇ, ਦਰਿਆਵਾਂ ਨੂੰ ਬੰਨ ਮਾਰ ਲੈਂਦੇ ਆ, ਚੱਕ ਕੇ ਰੇਤ ਦੁਬਾਰਾ ਫੇਰ ਦੁਬਾਰਾ ਦਰਿਆ 'ਚ ਸਿੱਟ ਦਿੰਦੇ।
ਸਰਕਾਰ ਹੱਥ ਖੜੇ ਕਰ ਗਈ।
ਹਾਂ, ਸਰਕਾਰ ਹੱਥ ਖੜੇ ਕਰ ਗਈ, ਠੀਕ ਹੈ ਨਾ।
ਹੂੰ
ਸਾਰਾ ਕੁਝ ਅਸੀਂ ਆਪਦੇ ਪੱਲਿਓਂ ਕਰਨ ਲੱਗੇ ਹੋਏ ਆ, ਤਾਂ ਵੀ ਸਾਨੂੰ ਕੋਈ ਤੋੜ ਨਹੀਂ ਆਇਆ ਨਹੀਂ ਹੈਗਾ ਵੀ ਦੁੱਖ। ਹਾਂ, ਸਾਨੂੰ ਐ ਵੀ ਸਾਨੂੰ ਸੇਵਾ ਮਿਲੀ ਆ, ਅਸੀਂ ਸੇਵਾ ਸਿਰ ਮੱਥੇ ਹੋ ਕੇ ਨਿਭਾ ਰਹੇ ਹਾਂ
ਹੂੰ ਜੀ। ਇੱਥੇ ਜਿੱਥੇ ਰੇਤ ਦੀ ਤੁਸੀਂ ਸੇਵਾ ਨਿਭਾ ਰਹੇ ਹੋ ਵੀ ਰੇਤ ਟੋਇਆਂ ਦੇ ਵਿੱਚ ਪਾਈ ਜਾ ਰਹੀ ਆ, ਇੱਥੇ ਬੀਜ ਦੀ ਵੀ ਲੋੜ ਪੈਣੀ ਆ ਆਉਣ ਵਾਲੇ ਸਮੇਂ ਦੇ ਵਿੱਚ, ਹੋਰ ਕਈ ਚੀਜ਼ਾਂ ਦੀ ਦਵਾਈਆਂ ਦੀ ਵੀ ਜ਼ਰੂਰਤ ਪਊਗੀ, ਕਿਉਂਕਿ ਜਿਵੇਂ ਉਹਨਾਂ ਬਜ਼ੁਰਗਾਂ ਨੇ ਦੱਸਿਆ, ਕਹਿੰਦੇ ਸਾਡੇ ਤੇ ਦੁੱਧ ਤੋਂ ਗੁਜ਼ਾਰਾ ਚੱਲਦਾ ਸੀ, ਉਹ ਡੰਗਰ ਵੀ ਰੁੜ ਗਏ।
ਦੇਖੋ ਜੀ, ਅਸੀਂ ਹਰੇਕ ਸੰਸਥਾਵਾਂ ਆਪਦੇ ਆਪਦੇ ਪੱਧਰ ਤੇ ਲੱਗੀਆਂ ਹੋਈਆਂ, ਪਰ ਜਿਹੜੀ ਬੀਕੇਯੂ ਸਿੱਧੂਪੁਰ ਆ, ਅਸੀਂ ਆਪਦੇ ਪਿੰਡ ਪੱਧਰ ਤੋਂ ਲੈ ਕੇ ਕੱਲੇ ਕੱਲੇ ਪਿੰਡ 'ਚ ਸਾਡੀ ਕਣਕ ਇਕੱਠੀ ਹੋ ਰਹੀ ਆ। ਕਿਸੇ ਪਿੰਡ 'ਚ ਪੰਜਾਹ ਕੁਆਂਟਲ ਪਈ ਆ, ਡੀਜ਼ਲ ਇਕੱਠਾ ਹੋ ਰਿਹਾ, ਡੀਏਪੀ ਇਕੱਠਾ ਹੋ ਰਿਹਾ। ਹਰਿਆਣੇ 'ਚੋਂ ਫੋਨ ਆਇਆ, ਨਵਦੀਪ ਆ ਮੁੰਡਾ ਆਪਣਾ ਵਾਟਰ ਕੈਨਲ ਵਾਲਾ, ਉਹ ਨਾਲ ਹੀ ਹੁੰਦਾ ਆਪਣਾ ਸਹਿਯੋਗੀ ਭਰਾ ਮਿੱਤਰ ਆ ਨਾ, ਤੇ ਉਹਨੇ ਮੈਨੂੰ ਕਿਹਾ ਵੀ ਇੱਕ ਹਜ਼ਾਰ ਗੱਟਾ ਡੀਏਪੀ ਦਾ ਗੁਰਿੰਦਰ ਵੀ ਮੈਂ ਤੁਹਾਨੂੰ ਦਊਂਗਾ ਨਾਲ, ਠੀਕ ਹੈ ਨਾ। ਉਹ ਨਾਲ ਹੀ ਹੁੰਦਾ ਹਰ ਟਾਈਮ ਸਾਡੇ ਇਹ 'ਚ ਕੰਮ 'ਚ ਵੀ। ਉਹ ਆ ਰਹੇ ਆ ਇੱਕ ਹਜ਼ਾਰ ਗੱਟਾ ਲੈ ਕੇ ਡੀਏਪੀ ਦਾ। ਫੇਰ ਦੱਸੋ ਕਹਿੰਦੇ ਤੇਲ ਦੀ ਕਿੰਨੀ ਲੋੜ ਆ, ਕੀ ਲੋੜ ਆ ਤੁਹਾਨੂੰ, ਤੁਸੀਂ ਸੇਵਾ ਕਰੋ, ਠੀਕ ਹੈ ਨਾ। ਵੱਡੇ ਪੱਧਰ ਤੇ ਅਸੀਂ ਲੱਗੇ ਹੋਏ ਆ ਜੀ। ਜਿੰਨਾ ਟਾਈਮ ਕਿਸਾਨਾਂ ਦੀ ਕਣਕ ਦੀ ਬਿਜਾਈ ਨਹੀਂ ਕਰਾਉਂਦੇ, ਉਨਾ ਟਾਈਮ ਅਸੀਂ ਘਰੇ ਨਹੀਂ ਬਹਿੰਦੇ। ਕਣਕ ਦੀ ਬਿਜਾਈ ਤੱਕ ਦਾ ਯੂ ਜੋ ਵੀ ਕੁਝ ਚਾਹੀਦਾ, ਡੀਏਪੀ ਚਾਹੀਦਾ, ਯੂਰੀਆ ਚਾਹੀਦਾ, ਜੋ ਕੁਝ ਚਾਹੀਦਾ, ਉਹ ਸਾਰਾ ਪ੍ਰਬੰਧ ਸਾਡੇ ਕੀਤੇ ਹੋਏ ਨੇ। ਮਤਲਬ ਇਹ ਨਹੀਂ ਕਰਨੇ ਨਹੀਂ, ਕੀਤੇ ਹੋਏ ਨੇ ਸਾਡੇ। ਹਾਂਜੀ।
ਸੋ ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ, ਜਿਨ੍ਹਾਂ ਦੇ ਵੱਲੋਂ ਜਿਹੜਾ ਲਗਾਤਾਰ ਉਹਨਾਂ ਪੀੜਤ ਕਿਸਾਨਾਂ ਦੇ ਹੱਕ ਦੇ ਵਿੱਚ ਖੜਿਆ ਜਾ ਰਿਹਾ, ਉਹਨਾਂ ਦੀ ਸਪੋਰਟ ਕੀਤੀ ਜਾ ਰਹੀ ਆ। ਉਹਨਾਂ ਦਾ ਇਹ ਕਹਿਣਾ ਕਿ ਅਸੀਂ ਇਹ ਪੈਲੀਆਂ ਨੂੰ ਸਿੱਧੀਆਂ ਵਾਹ ਕੇ ਨਹੀਂ ਚਲੇ ਜਾਣਾ, ਅਸੀਂ ਤੇਲ ਦੇ ਇੰਤਜ਼ਾਮ ਕੀਤੇ ਹੋਏ ਨੇ, ਅਸੀਂ ਦਵਾਈਆਂ ਦੇ ਅਰੇਂਜਮੈਂਟ ਕੀਤੇ ਹੋਏ ਨੇ ਤੇ ਅਸੀਂ ਇੱਥੇ ਬੀਜ ਦੇ ਵੀ ਅਰੇਂਜਮੈਂਟ ਕੀਤੇ ਹੋਏ ਨੇ। ਜਿੰਨਾ ਚਿਰ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਪਲ ਨਹੀਂ ਜਾਂਦੀਆਂ, ਓਨਾ ਚਿਰ ਅਸੀਂ ਇੱਥੇ ਸੇਵਾ ਕਰਦੇ ਰਹਾਂਗੇ।